ਜ਼ਿਲ੍ਹਾ ਮੁਕਤਸਰ ਦੇ ਪਿੰਡ ਭੰਗੇਵਾਲਾ ਵਿਖੇ North America Eyes Camp N R I ਵੀਰਾਂ ਦੇ ਸਹਿਯੋਗ ਨਾਲ ਮੁਫਤ ਅੱਖਾਂ ਦਾ ਚੈੱਕਅਪ, ਮੁਫਤ ਦਵਾਈਆਂ ਅਤੇ ਲੈਂਜ ਪਾਉਣ ਲਈ ਪਿੰਡ ਭੰਗੇਵਾਲਾ ਦੇ ਸਰਕਾਰੀ ਹਾਈ ਸਕੂਲ ਵਿਖੇ ਕੈਂਪ ਲਗਾਇਆ ਗਿਆ। ਇਸ ਮੌਕੇ ਇੰਦਰਜੀਤ ਸਿੰਘ ਸੇਖੋਂ, ਰਾਵੀ ਸੇਖੋਂ, ਸ਼ਗੁਨ ਸੇਖੋਂ, ਜੋਗਿੰਦਰ ਸਿੰਘ ਸੇਖੋਂ, ਕੁਲਦੀਪ ਸਿੰਘ ਸੇਖੋਂ, ਅਮਨਦੀਪ ਕੌਰ, ਹਰਮਿੰਦਰ ਸਿੰਘ, ਸੁਖਚੈਨ ਸਿੰਘ, ਗੁਰਪ੍ਰੀਤ ਸਿੰਘ ਮੁੰਡੀ ਕੈਨੇਡਾ ਆਦਿ ਹਾਜ਼ਰ ਸਨ। ਗੱਲਬਾਤ ਕਰਦਿਆਂ ਇੰਦਰਜੀਤ ਸਿੰਘ ਸੇਖੋਂ ਤੇ ਉਹਨਾਂ ਦੇ ਪਰਿਵਾਰ ਨੇ ਕੀ ਕਿਹਾ, ਤੁਸੀਂ ਵੀ ਦੇਖੋ ਪਿੰਡ ਭੰਗੇਵਾਲਾ ਤੋਂ ਸਾਡੀ ਖਾਸ ਰਿਪੋਰਟ। ਹਾਂਜੀ ਵੀਰੇ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਪਿੰਡ ਦੇ ਵਿੱਚ ਕੈਂਪ ਲਗਾਇਆ ਹੈ?
ਇਸ ਪਿੰਡ ਦੇ ਵਿੱਚ ਜਿਹੜਾ ਅਸੀਂ ਕੈਂਪ ਲਾਇਆ ਆ, ਇੱਥੇ ਇਹ ਪਿੰਡ ਦਾ ਨਾਂ ਭੰਗੇਵਾਲ ਆ, ਭੰਗੇਵਾਲ, ਰਾਈਟ?
ਭੰਗੇਵਾਲਾ।
ਯਾ, ਤੇ ਸਾਨੂੰ ਇਸ ਸਾਨੂੰ ਇਹ ਚੀਜ਼ ਦਾ ਦਾ ਪਤਾ ਲੱਗਾ ਸੀ ਕਿ ਇੱਥੇ ਇਸ ਪਿੰਡ ਨੂੰ ਲੋੜ ਆ, ਠੀਕ ਆ, ਤੇ ਸਾਨੂੰ ਲੱਗਦਾ ਸੀ ਕਿ ਮਰੀਜ਼ ਘੱਟ ਹੋਣਗੇ, ਮਗਰ ਆਲਮੋਸਟ ਪੰਜ ਸੌ ਤੋਂ ਵੱਧ ਲੋਕ ਇੱਥੇ ਆ ਚੁੱਕੇ ਆ ਤੇ ਇਸ ਟਾਈਮ ਅਸੀਂ ਆਪਣੇ ਪੇਪਰ ਦੇ ਉੱਤੇ ਸੱਤਰ ਜਿਹੜੀਆਂ ਸਰਜਰੀਆਂ ਆ ਉਹ ਰਿਪੋਰਟ ਕਰ ਚੁੱਕੇ ਆ। ਤੇ ਮੈਨੂੰ ਲੱਗਦਾ ਹੈ ਕਿ ਜਿਸ ਹਿਸਾਬ ਨਾਲ ਇੱਥੇ ਪਹਿਲਾਂ ਕਦੇ ਕਦੇ ਕੋਈ ਕੈਂਪ ਨਹੀਂ ਹੋਇਆ ਤੇ ਇਸ ਤੋਂ ਵੱਧ ਜਿਹੜੀਆਂ ਸੌ ਤੋਂ ਵੱਧ ਸਰਜਰੀਆਂ ਜਿਹੜੀਆਂ ਹੋ ਸਕਦੀਆਂ।
ਕਿਸ ਤਰ੍ਹਾਂ ਖਿਆਲ ਹੈ ਵੀ ਪਿੰਡ ਦੇ ਵਿੱਚ ਐਨ ਆਰ I ਆ ਕੇ ਕੈਂਪ ਪਾਉਣ?
ਅਸੀਂ ਪਿਛਲੇ ਛੇ ਸਾਲਾਂ ਤੋਂ ਕੈਂਪ ਕਰਵਾ ਰਹੇ ਹਾਂ ਜੀ ਜਲੰਧਰ ਜ਼ਿਲ੍ਹੇ ਦੇ ਪਿੰਡ ਅਕਲਪੁਰ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ, ਤੇ ਅਮ, ਸਾਡੇ ਸਾਡਾ ਆਫਿਸ ਆ ਲੁਧਿਆਣੇ 'ਚ ਤੇ ਸਾਡੇ ਨਾਲ ਕੰਮ ਕਰਦੇ ਆ ਭੰਗੇਵਾਲ ਦੀ ਫੈਮਿਲੀ। ਸੀਗਾ ਵੀ ਇਹ ਪਿੰਡ ਨੂੰ ਲੋੜ ਆ, ਉਹਨਾਂ ਤੋਂ ਪਤਾ ਲੱਗਿਆ ਸੀਗਾ ਵੀ ਇਹ ਪਿੰਡ ਨੂੰ ਲੋੜ ਆ ਜੀ, ਤੇ ਉਸ ਤੋਂ ਬਾਅਦ ਫਿਰ ਅਸੀਂ ਇਨੀਸ਼ੀਏਟ ਕੀਤਾ ਵੀ ਅਮ, ਇਸ ਪਿੰਡ ਦੇ ਆਲੇ ਦੁਆਲੇ ਜੇ ਉਹ ਲੱਭ ਸਕਦੇ ਆ ਵੀ ਲੋਕਾਂ ਨੂੰ ਲੋੜ ਆ, ਤਾਂ ਉਹਨਾਂ ਨੇ ਪਤਾ ਕੀਤਾ ਵੀ ਕਾਫੀ ਲੋਕ ਚਾਹੁੰਦੇ ਆ ਵੀ ਇੱਥੇ ਕੈਂਪ ਕਰਵਾਇਆ ਜਾਵੇ, ਤਾਂ ਉਦੋਂ ਬਾਅਦ ਅਮ, ਅਸੀਂ ਡਿਸਾਈਡ ਕੀਤਾ ਵੀ ਇੱਥੇ ਕੈਂਪ ਕਰਵਾਵਾਂਗੇ।
ਅਗਲੀ ਇੱਛਾ ਕੀ ਹੈ ਵੀ ਅਸੀਂ ਪੰਜਾਬ ਦੇ ਕਿਹੜੇ ਕੋਨੇ ਦੇ ਵਿੱਚ ਕੈਂਪ ਲਗਾਈਏ?
ਬਿਲਕੁਲ ਜੀ, ਜਿੱਥੇ ਜਿੱਥੇ ਲੋੜ ਆ, ਹਰੇਕ ਸਾਲ ਅਸੀਂ ਕੈਂਪ ਕਰਾਉਂਦੇ ਆ। ਜਿਹਨੂੰ ਲੋੜ ਆ ਉਹ ਸਾਨੂੰ ਸੰਪਰਕ ਕਰ ਸਕਦਾ ਵਾ ਤੇ ਹਰੇਕ ਸਾਲ ਜਿੱਥੇ ਵੀ ਲੋੜ ਹੋਊਗੀ ਅਸੀਂ ਉੱਥੇ ਕੈਂਪ ਕਰਵਾਵਾਂਗੇ। ਹਰ ਸਾਲ ਇੱਥੇ ਕੈਂਪ ਆ ਜਿਹੜੇ ਮੇਰੇ ਹਸਬੰਡ ਕਰਵਾਉਣ ਆਉਂਦੇ ਆ। ਇਸ ਵਾਰ ਪਹਿਲੀ ਵਾਰ ਅਸੀਂ ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਏ ਆ ਤਾਂ ਕਿ ਅਸੀਂ ਉਹਨਾਂ ਨੂੰ ਜੋੜ ਸਕੀਏ ਇਹ ਚੀਜ਼ ਨਾਲ ਵੀ ਅੱਗੇ ਜੇ ਅਸੀਂ ਨਹੀਂ ਵੀ ਪਹੁੰਚ ਸਕਦੇ ਹੈਗੇ ਤਾਂ ਉਹ ਅੱਗੇ ਇਹ ਚੀਜ਼ ਨੂੰ ਚਾਲੂ ਚੱਲਦੇ ਰਹਿਣਗੇ।
ਤੁਹਾਡੇ ਪੇਰੈਂਟਸ ਨਾਲ ਤੇ?
ਇਹ ਸਾਡੇ ਪੇਰੈਂਟਸ ਨੇ ਜੀ। ਇਹ ਹਰ ਸਾਲ ਸਾਡੀ ਮਦਰ ਆ ਜਿਹੜੀ ਹਰ ਸਾਲ ਸਾਨੂੰ ਕੈਂਪ ਲਵਾਉਣ ਲਈ ਹੈਲਪ ਕਰਦੇ ਆ।
ਬਾਬਾ ਜੀ, ਤੁਸੀਂ ਗਾਂਹ ਹੋ ਜਾਓ, ਤੁਸੀਂ ਇੱਥੇ ਆ ਜਾਓ ਜੀ, ਤੁਸੀਂ ਇੱਥੇ ਆ ਜਾਓ ਜੀ।
ਸਾਰੇ ਅੱਗੇ ਅੱਗੇ ਹੋਈ ਚੱਲੋ।
ਮੋਤੀ ਆ ਗਿਆ ਬਾਬਾ, ਅੱਗੇ ਅੱਗੇ ਨੂੰ ਹੋਈ ਆਇਆ।
ਫਿਰ ਅੱਗੇ ਇੱਥੇ ਬੈਠੀ ਜਾਣਗੇ, ਉਹਨਾਂ ਨੂੰ ਹੌਸਲਾ ਹੋ ਜਾਊਗਾ, ਬਾਅਦ ਵਾਰੀ ਆ ਗਈ ਲੱਗ।
ਆ ਜਾਂਦੇ, ਕੋਈ ਨਾ, ਉਹ ਪੱਠੇ ਪੁੱਠੇ ਪਾਏ ਮੱਝਾਂ ਨੂੰ।
ਹਾਂਜੀ।
ਆ ਜਾਓ ਜੀ, ਤੁਸੀਂ ਆ ਜਾਓ ਅੰਦਰ। ਦੋ ਜਣੇ ਆ ਜਾਓ।
ਆ ਜਾਓ, ਆ ਜਾਓ। ਕੀ ਨਾਂ ਜੀ ਤੁਹਾਡਾ ਬਾਬਾ ਜੀ? ਪਰਚੀ ਲੈ ਲਈ? ਅੱਛਾ, ਲੰਘ।
ਲੰਘ ਜਾਓ।